ਨਵਜੋਤ ਸਿੰਘ ਸਿੱਧੂ ਅਤੇ ਆਪ ਦੀ ਨਹੀਂ ਗਲੀ ਦਾਲ, ਸੂਤਰਾਂ ਦੇ ਹਵਾਲੇ ਤੋਂ ਖਬਰ। ਸਿੱਧੂ ਨੇ ਕੀਤੀ ਸੀ ਮੁੱਖ ਮੰਤਰੀ ਅਹੁਦੇ ਦੀ ਉਮੀਦਵਾਰੀ ਦੀ ਮੰਗ। ਦਿੱਲੀ 'ਚ ਕੱਲ੍ਹ ਰਾਤ ਆਪ ਨੇਤਾਵਾਂ ਨੇ ਕੀਤੀ ਐਮਰਜੈਂਸੀ ਬੈਠਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿੱਲੀ 'ਚ ਸਕੂਲੀ ਬੱਚਿਆਂ ਨੇ ਬੰਨੀ ਰੱਖੜੀ। ਬੀਜੇਪੀ ਨੇਤਾ ਲਕਸ਼ਮੀਕਾਂਤਾ ਚਾਵਲਾ ਬੀਐਸਐਫ ਜਵਾਨਾਂ ਨੂੰ ਰੱਖੜੀ ਬੰਨ੍ਹਣ ਅਟਾਰੀ ਸਰਹੱਦ ਪਹੁੰਚੇ। ਉਧਰ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੇ ਰਾਜਪੁਰਾ ਸਟੇਸ਼ਨ ਤੇ ਬੰਨ੍ਹਵਾਈ ਭੈਣ ਤੋਂ ਰੱਖੜੀ। ਦਿੱਲੀ ਤੋਂ ਬਾਬਾ ਬਕਾਲਾ ਦੀ ਸਿਆਸੀ ਕਾਨਫਰੰਸ ਵਿੱਚ ਸ਼ਾਮਲ ਹੋਣ ਜਾ ਰਹੇ ਮਾਨ ਨੇ ਰਾਜਪੁਰਾ ਸਟੇਸ਼ਨ ਤੇ ਟ੍ਰੇਨ ਰੁਕਣ ਦੌਰਾਨ ਭੈਣ ਨਾਲ ਕੀਤੀ ਮੁਲਾਕਾਤ।
ਜਿੱਦਾਂ ਹੁਣ ਅੱਜ ਦਾ ਤਿਉਹਾਰ ਹੈ, ਹਰੇਕ ਭੈਣ ਦੀ ਤਮੰਨਾ ਹੁੰਦੀ ਹੈ ਕਿ ਉਹ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੇ। ਮੇਰੀ ਵੀ ਸੀ ਜੀ, ਤੇ ਮੈਂ ਕੱਲ ਗੱਲ ਕੀਤੀ ਉਹਨਾਂ ਨੂੰ, ਕਹਿੰਦੇ ਵੀ ਬਿਜ਼ੀ ਬਹੁਤ ਹਾਂ, ਬਾਬਾ ਬਕਾਲਾ ਜਾਣਾ, ਹੁਣ ਅੱਜ ਰੱਖੜ ਪੁੰਨਿਆ ਦਾ ਮੇਲਾ ਜੀ, ਤੇ ਕਹਿੰਦੇ ਵੀ ਦੋ ਮਿੰਟ ਲਈ ਰਾਜਪੁਰੇ ਮਿਲ ਸਕਦੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਲੱਖਾਂ ਭੈਣਾਂ ਦੀ ਰੱਖੜੀ ਜਿਹੜੀ ਆਪਾਂ ਨੇ ਬਚਾਉਣੀ ਹੈ, ਉਹਦੇ ਲਈ ਅਸੀਂ ਇਹ ਕੁਰਬਾਨੀ ਦੇਣ ਨੂੰ ਤਿਆਰ ਹਾਂ ਜੀ।
ਰੱਖੜ ਪੁੰਨਿਆ ਦੇ ਮੇਲੇ ਮੌਕੇ ਬਾਬਾ ਬਕਾਲਾ 'ਚ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੀਆਂ ਕਾਨਫਰੰਸਾਂ। ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਰੱਖੜੀ। ਨਰਸਿੰਘ ਯਾਦਵ ਤੇ ਅੱਜ ਆਏਗਾ ਫੈਸਲਾ। ਵਾਡਾ ਵੱਲੋਂ ਨਾਡਾ ਦੀ ਕਲੀਨ ਚਿੱਟ ਦਾ ਵਿਰੋਧ ਕਰਨ ਤੋਂ ਬਾਅਦ ਨਰਸਿੰਘ ਯਾਦਵ ਦਾਇਰ ਕਰਨਗੇ ਜਵਾਬ। Court of Arbitration for Sport ਸ਼ਾਮ ਸਾਢੇ ਪੰਜ ਵਜੇ ਸੁਣਾ ਸਕਦਾ ਹੈ ਫੈਸਲਾ। ਉੱਨੀ ਅਗਸਤ ਨੂੰ ਹੋਣਾ ਹੈ ਨਰਸਿੰਘ ਯਾਦਵ ਦਾ ਪਹਿਲਾ ਮੁਕਾਬਲਾ। ਰਿਓ ਓਲੰਪਿਕ ਵਿੱਚ ਭਾਰਤ ਦੀ ਝੋਲੀ ਪਿਆ ਪਹਿਲਾ ਤਗਮਾ। ਰੋਹਤਕ ਦੀ ਰੈਸਲਰ ਸਾਕਸ਼ੀ ਮਲਿਕ ਨੇ ਅਠਵੰਜਾ ਕਿਲੋਗ੍ਰਾਮ ਭਾਰ ਵਰਗ ਵਿੱਚ ਜਿੱਤਿਆ ਬ੍ਰੌਂਜ਼ ਮੈਡਲ। ਰੋਮਾਂਚਕ ਮੁਕਾਬਲੇ ਵਿੱਚ ਕਿਰਗਿਜ਼ਸਤਾਨ ਦੀ ਪਹਿਲਵਾਨ ਨੂੰ ਅੱਠ ਪੰਜ ਨਾਲ ਹਰਾਇਆ। ਓਲੰਪਿਕ ਇਤਿਹਾਸ ਵਿੱਚ ਭਾਰਤ ਲਈ ਕੁਸ਼ਤੀ 'ਚ ਮੈਡਲ ਜਿੱਤਣ ਵਾਲੀ ਪਹਿਲੀ ਮਹਿਲਾ ਪਹਿਲਵਾਨ ਬਣੀ ਸਾਕਸ਼ੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਅਮਿਤਾਭ ਬੱਚਨ, ਵਰਿੰਦਰ ਸਹਿਵਾਗ, ਸੁਸ਼ੀਲ ਕੁਮਾਰ ਸਮੇਤ ਦਿੱਗਜਾਂ ਨੇ ਕਿਹਾ ਸਾਕਸ਼ੀ ਤੇ ਮਾਣ।